ਉਹਨਾਂ ਕੰਨੀਓਂ ਆਏ ਸੀ ਬੰਦੇ, ਪਰ ਪੈਸੇ ਨਹੀਂ ਮਿਲੇ ਜੀ ਮੈਨੂੰ।
ਕਿੰਨਾ ਕੁ ਟਾਈਮ ਹੋ ਗਿਆ ਅਪਲਾਈ ਕੀਤੇ ਨੂੰ?
ਅਪਲਾਈ ਨੂੰ ਹੋ ਗਏ ਸ਼ਾਇਦ 1.5-2 ਸਾਲ ਜੀ।
ਸਾਡੇ ਕੱਚੀ ਬਾਲਿਆਂ ਵਾਲੀ ਛੱਤ ਸੀ।
ਨਹੀਂ ਬੋਲੀ ਹੈਗੀ, ਕੋਈ ਆਇਆ ਨਹੀਂ ਮੁੜ ਕੇ, ਕੋਈ ਨਹੀਂ ਆਇਆ ਉਰੇ।
ਤੇ ਮਕਾਨ ਨਹੀਂ ਗਿਰਿਆ ਹੁਣ?
ਨਾ ਜੀ ਨਹੀਂ, ਅੱਜ ਕੋਈ ਨਹੀਂ, ਉਧਰੋਂ ਕੋਈ ਨਹੀਂ ਆਇਆ ਹੈਗਾ।
ਹੈਲੋ ਗਾਇਸ, ਤੁਸੀਂ ਦੇਖ ਰਹੇ ਹੋ SAMANA HULCHAL NEWS। ਦੇਖ ਰਹੇ ਸਾਰੇ ਸਰੋਤਿਆਂ ਨੂੰ, ਪਾਠਕਾਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਗੱਲ ਇਹ ਹੈ ਕਿ ਵੀ ਜਿਹੜੀ ਬੀਤੀ ਰਾਤ ਬਾਰਿਸ਼ ਪਈ ਸੀਗੀ, ਮਹੱਲਾ ਗੜ੍ਹ ਤੇ ਗੜੀ ਮਹੱਲਾ ਇੱਥੇ ਆਪਣਾ ਚੱਕਲੇ ਬਾਜ਼ਾਰ ਦੇ ਨਾਲ ਗੜੀ ਮਹੱਲਾ ਹੈ, ਗੜ੍ਹ ਮਹੱਲਾ ਹੈ। ਉਹਨਾਂ ਦਾ ਕਹਿਣਾ ਹੈ ਪਰਿਵਾਰਕ ਦਾ ਕਿ ਵੀ 2 ਸਾਲ ਤੋਂ ਉਹਨਾਂ ਨੇ ਨਗਰ ਕੌਂਸਲ ਦੇ ਵਿੱਚ ਫਾਈਲ ਲਾਈ ਹੋਈ ਸੀ ਮਕਾਨ ਪੱਕੇ ਦੀ। 2 ਸਾਲ ਤੋਂ ਮਕਾਨ ਪੱਕੇ ਦੀ ਫਾਈਲ ਲਾਈ ਹੋਈ ਸੀਗੀ, ਪਰ ਜੇ ਗੱਲ ਕੀਤੀ ਜਾਵੇ ਉਹਨਾਂ ਦਾ ਕਹਿਣਾ ਹੈ ਕਿ ਵੀ ਅਸੀਂ ਨੇ ਬਥੇਰੇ ਗੇੜੇ ਮਾਰੇ, ਜਿਨ੍ਹਾਂ ਦਾ ਮਕਾਨ ਨੇ ਉਹਨਾਂ ਨੇ ਵੀ ਗੇੜੇ ਮਾਰੇ, ਸਾਡੇ ਨਾਲ ਖੜ੍ਹੇ ਨੇ ਤੇ ਸਾਡੀ ਮਾਤਾ ਵੀ ਨਾਲ ਖੜ੍ਹੇ ਨੇ, ਇਹਨਾਂ ਨੇ ਬਥੇਰੇ ਨਗਰ ਕੌਂਸਲ ਦੇ ਵਿੱਚ ਗੇੜੇ ਮਾਰੇ ਕਿ ਵੀ ਸਾਡੇ ਮਕਾਨ ਨੂੰ ਪੱਕਾ ਕੀਤਾ ਜਾਵੇ। ਬਥੇਰੀ ਉਹਨਾਂ ਨੇ ਫਰਿਆਦ ਕੀਤੀ, ਪਰ ਉਹਨਾਂ ਦੀ ਫਰਿਆਦ ਕਿਸੇ ਅਧਿਕਾਰੀ ਦੇ ਕੰਨ ਤੇ ਜੂੰ ਨਹੀਂ ਸਰਕੀ। ਜੂੰ ਨਾ ਸਰਕੀ। ਗੱਲ ਇੱਥੇ ਆ ਕਰਨੀ ਬਣਦੀ, ਜਿਹੜਾ ਗੜ੍ਹ ਮਹੱਲੇ ਦੇ ਵਿੱਚ ਮਕਾਨ ਹੈ, ਮਕਾਨ ਦੀ ਦੁਰਦਸ਼ਾ ਦੇਖ ਲਓ ਕੀ ਮਕਾਨ ਦੀ ਹਾਲਤ ਹੋਈ ਪਈ ਹੈ। ਕੇਂਦਰ ਸਰਕਾਰ ਵੱਲੋਂ ਇੱਕ ਸਕੀਮ ਹੈ ਹਰ ਘਰ ਨੂੰ ਪੱਕਾ ਕਰਨ ਦੀ। 2 ਸਾਲ ਤੋਂ ਫਾਈਲ ਰੱਖੀ ਬੈਠੇ ਸੀ ਅਧਿਕਾਰੀ, ਕਿਹੜੇ ਕਾਰਨ ਇਹ, ਕੀ ਕਾਰਨ ਇਹ ਫਾਈਲ ਦੇ ਦੱਬ ਕੇ ਬੈਠਣ ਦੇ, ਕੀ ਉਹਨਾਂ ਦੀ ਡਿਮਾਂਡ ਸੀ, ਕੀ ਚਾਹੁੰਦੇ ਸੀ, ਉਹ ਤਾਂ ਹੁਣ ਨਗਰ ਈਓ ਸਾਹਿਬ ਹੀ ਦੱਸਣਗੇ ਜਾਂ ਉਹਨਾਂ ਦੇ ਜਿਹੜੇ ਅਧਿਕਾਰੀਆਂ ਕੋਲ ਗਏ ਸੀ ਉਹ ਦੱਸਣਗੇ। ਇੱਥੇ ਹੁਣ ਆਹ ਦੱਸਣਾ ਬਣਦਾ ਹੈ ਕਿ ਵੀ ਜਿਹੜੀ ਬੀਤੀ ਰਾਤ ਬਾਰਿਸ਼ ਆਈ ਹੈ, ਸਾਰਾ ਮਕਾਨ ਢਹਿ ਢੇਰੀ ਹੋ ਕੇ ਖੰਡਰ ਦਾ ਰੂਪ ਧਾਰਨ ਕਰ ਗਿਆ, ਖੰਡਰ ਦਾ ਰੂਪ ਧਾਰਨ ਕਰ ਗਿਆ। ਪ੍ਰਮਾਤਮਾ ਦਾ ਸ਼ੁਕਰ ਹੈ ਜਿਹੜੇ ਪਰਿਵਾਰ ਦੇ ਜੀਅ ਨੇ ਕਿ ਵੀ ਸਹੀ ਸਲਾਮਤ ਰਹੇ, ਬਚਾਓ ਰਿਹਾ। ਹੁਣ ਇੱਥੇ ਅਸੀਂ ਬੇਨਤੀ ਆ ਕਰਨਾ ਚਾਹੁੰਦੇ ਹਾਂ, ਸਮਾਣਾ ਸ਼ਹਿਰ ਦੇ ਵਿੱਚ ਦਾਨੀ ਸੱਜਣਾ ਦੀ ਕੋਈ ਕਮੀ ਨਹੀਂ ਹੈ, ਸਮਾਜ ਸੇਵੀ ਸੰਸਥਾਵਾਂ ਵੀ ਬਹੁਤ ਨੇ, ਦਾਨੀ ਸੱਜਣ ਵੀ ਬਹੁਤ ਨੇ, ਜਿਨ੍ਹਾਂ ਕੋਲੇ ਪ੍ਰਮਾਤਮਾ ਦਿੱਤਾ ਬਹੁਤ ਹੈ। ਅਸੀਂ ਵੀ ਕਹਿੰਦੇ ਕਿ ਪ੍ਰਮਾਤਮਾ ਤੁਹਾਨੂੰ ਹੋਰ ਬਹੁਤ ਦੇਵੇ, ਪਰ ਅਸੀਂ ਬੇਨਤੀ ਕਰਦੇ ਹਾਂ ਇਹ ਪਰਿਵਾਰ ਦੀ ਕਿਸੇ ਨਾ ਕਿਸੇ ਤਰੀਕੇ ਹੈਲਪ ਕੀਤੀ ਜਾਵੇ, ਜਿਨ੍ਹਾਂ ਦਾ ਕੋਈ ਆਸ਼ਿਆਨੀਆਂ ਬਣ ਜਾਏਗਾ, ਉਹਨਾਂ ਦਾ ਸਿਰ ਤੇ ਛੱਤ ਬਣ ਜਾਏਗੀ। ਸਮਾਜ ਸੇਵੀ ਸੰਸਥਾਵਾਂ ਨੂੰ ਤੇ ਦਾਨੀ ਸੱਜਣਾਂ ਨੂੰ ਅਪੀਲ ਹੈ ਕਿ ਵੀ ਇਹਨਾਂ ਦੀ ਪਰਿਵਾਰ ਦੀ ਸਾਰ ਲਈ ਜਾਵੇ। ਦੇਖੋ ਪ੍ਰਮਾਤਮਾ ਦਾ ਦਿੱਤਾ ਬਹੁਤ ਹੈ, ਅਸੀਂ ਵੀ ਕਹਿੰਦੇ ਹਾਂ ਪ੍ਰਮਾਤਮਾ ਤੁਹਾਨੂੰ ਹੋਰ ਦੇਵੇ, ਪਰ ਦੇਖੋ ਆਪਾਂ ਹਰ ਕਿਸੇ ਦੀ ਦੇਖੋ ਸਮਾਣਾ ਵਾਸੀ ਅੱਗੇ ਹੋ ਕੇ ਮਦਦ ਕਰਦੇ ਨੇ, ਪਰ ਇਹਨਾਂ ਦੀ ਵੀ ਮਦਦ ਅੱਗੇ ਹੋ ਕੇ ਕੀਤੀ ਜਾਵੇ ਤਾਂ ਜੋ ਇਹਨਾਂ ਦਾ ਆਸ਼ਿਆਨਿਆ ਬਣਿਆ ਜਾਵੇ। ਤੇ ਹੁਣ ਦੇਖਦਾ ਕਿ ਨਗਰ ਕੌਂਸਲ ਦੇ ਅਧਿਕਾਰੀ ਤੇ ਸਮਾਜ ਸੇਵੀ ਸੰਸਥਾਵਾਂ ਨੂੰ ਵੀ ਅਪੀਲ ਹੈ ਕਿ ਵੀ ਇਹਨਾਂ ਦੀ ਵੱਧ ਤੋਂ ਵੱਧ ਮਦਦ ਕੀਤੀ ਜਾਵੇ। ਕੈਮਰਾਮੈਨ ਦੇ ਨਾਲ ਪ੍ਰੇਮ ਵਧਵਾ ਦੀ ਰਿਪੋਰਟ। ਉੱਥੇ ਹੀ ਬੰਦ ਕਰ। ਬਾਈ ਤੁਹਾਡਾ ਨਾਮ?
ਤੇ ਮੇਰਾ ਹਰਵਿੰਦਰ ਲਾਲ ਜੀ।
ਇਹ ਜਿੱਥੇ ਖੜੇ ਆ ਕਿਹੜਾ ਮਹੱਲਾ ਇਹ?
ਇਹ ਗੜ੍ਹ ਮਹੱਲਾ ਜੀ।
ਕੀ ਕਹਿਣਾ ਚਾਹੁੰਦੇ ਹੋ?
ਅੱਜ ਸਵੇਰੇ ਰਾਤ ਦੀ ਬਾਰਿਸ਼ ਹੁੰਦੀ ਸੀਗੀ, ਉਹਦੇ ਕਰਕੇ ਆਪਣਾ ਨਾ ਘਰ ਡਿੱਗ ਗਿਆ ਇੱਧਰ। ਤੇ ਅਸੀਂ ਰਹਿੰਦੇ ਹਾਂ, ਨਾਲ ਮੇਰੇ ਚਾਚੀ ਰਹਿੰਦੇ ਨੇਗੇ। ਅਸੀਂ ਚਾਹੁੰਦੇ ਹਾਂ ਸਰਕਾਰ ਕੰਨੀਓ ਕੋਈ ਸਾਡੀ ਹੈਲਪ ਹੋਵੇ, ਅਸੀਂ ਇੰਨੇ ਜੋਗੇ ਨਹੀਂ ਕਿ ਇਹਨੂੰ ਦੁਬਾਰਾ ਖੜ੍ਹਾ ਕਰ ਸਕੀਏ। ਤੇ ਮੇਰੇ ਬਾਲੇ ਵਾਲੇ ਪੈਸੇ ਪਾਸ ਹੋਏ ਸੀ ਪਹਿਲਾਂ, ਉਹ ਹਜੇ ਤੱਕ ਮਿਲੇ ਨਹੀਂ, ਪਤਾ ਨਹੀਂ ਕੀ ਚੱਕਰ ਹੈ।
ਜਿਹੜੀ ਇੱਕ ਸਰਕਾਰ ਵੱਲੋਂ ਸਕੀਮ ਹੈ ਕਿ ਵੀ ਜਿਨ੍ਹਾਂ ਦੇ ਬਾਲਿਆਂ ਦੀਆਂ ਛੱਤਾਂ ਨੇ, ਉਹਨਾਂ ਦੇ ਜਿਹੜੇ ਮਕਾਨ ਕੱਚੇ ਨੇ, ਉਹਨਾਂ ਨੂੰ ਪੈਸੇ ਮਿਲਦੇ ਹੁੰਦੇ ਨੇ। ਤੁਹਾਨੂੰ ਕੋਈ ਪੈਸਾ ਨਹੀਂ ਇਹਦਾ ਮਿਲਿਆ ਹੈਗਾ?
ਉਹਨਾਂ ਕੰਨੀਓ ਆਏ ਸੀ ਬੰਦੇ, ਪਰ ਪੈਸੇ ਨਹੀਂ ਮਿਲੇ ਜੀ ਮੈਨੂੰ।
ਕਿੰਨਾ ਕੁ ਟਾਈਮ ਹੋ ਗਿਆ ਅਪਲਾਈ ਕੀਤੇ ਨੂੰ?
ਅਪਲਾਈ ਨੂੰ ਹੋ ਗਏ ਸ਼ਾਇਦ 1.5-2 ਸਾਲ ਜੀ।
2 ਸਾਲ ਹੋ ਗਏ, ਤੁਹਾਨੂੰ ਕੋਈ ਪੈਸਾ ਨਹੀਂ ਮਿਲਿਆ।
ਹਾਂ।
ਇਹ ਤਾਂ ਪ੍ਰਮਾਤਮਾ ਦਾ ਸ਼ੁਕਰ ਰਿਹਾ ਕੋਈ ਜਾਨੀ ਨੁਕਸਾਨ ਨਹੀਂ ਹੋਇਆ।
ਬਾਈ, ਤੁਹਾਡਾ ਨਾਮ?
ਰਣਜੀਤ ਜੀ।
ਤੇ ਇਹ ਦੂਜੇ ਬਾਈ ਨਾਲ ਤੁਹਾਡਾ ਸਾਂਝਾ ਹੈ ਮਕਾਨ?
ਇਹ ਤਾਏ ਦਾ ਲੜਕਾ ਹੈ ਜੀ।
ਯਾਨੀ ਤੁਸੀਂ ਵੀ ਇੱਥੇ ਹੀ ਰਹਿੰਦੇ ਹੋ?
ਹਾਂਜੀ।
ਯਾਨੀ ਸਾਂਝੇ ਹੀ ਹੋਇਆ ਤੁਹਾਡਾ ਮਕਾਨ?
ਹਾਂਜੀ ਹਾਂ।
ਕੀ ਕਹਿਣਾ ਚਾਹੁੰਦੇ ਹੋ?
ਅਸੀਂ ਕਹਿਣਾ ਚਾਹੁੰਦੇ ਹਾਂ ਜੀ, ਅਸੀਂ ਫਾਈਲ ਭਰੀ ਸੀ, 2 ਸਾਲ ਹੋ ਗਏ ਉਹਨੂੰ, ਸਾਨੂੰ ਕੁਛ ਮਿਲਿਆ ਨਹੀਂ ਹੈਗਾ ਇਹ ਫਾਈਲ ਦਾ। ਸਾਡੇ ਕੱਚੀ ਬਾਲਿਆਂ ਵਾਲੀ ਛੱਤ ਸੀ, ਉਹਦੇ ਵਿੱਚ ਵੀ ਕਹਿੰਦੇ ਸਾਨੂੰ ਕੋਈ ਹੈਲਪ ਹੋਏ, ਸਾਨੂੰ ਕੁਛ ਮਿਲੇ, ਅਸੀਂ ਇਹ ਛੱਤ ਦੁਬਾਰਾ ਪਾ ਸਕੀਏ।
ਤੇ ਜਦੋਂ ਤੁਸੀਂ ਫਾਈਲ ਅਪਲਾਈ ਕੀਤੀ, ਦਫ਼ਤਰਾਂ ਦੇ ਵਿੱਚ ਗੇੜੇ ਗੂੜੇ ਮਾਰੇ ਗਏ ਦਫ਼ਤਰਾਂ ਦੇ ਵਿੱਚ ਤੁਸੀਂ?
ਹਾਂਜੀ ਹਾਂ, ਬਥੇਰੇ ਗੇੜੇ ਮਾਰੇ ਜੀ ਉੱਥੇ, ਕੀ ਕਹਿੰਦੇ ਨੇ, ਕੋਈ ਫਾਇਦਾ ਨਹੀਂ ਹੋਇਆ ਜਾ ਕੇ ਜੀ ਸਾਨੂੰ।
ਤੇ ਕੋਈ ਅਧਿਕਾਰੀਆਂ ਨੇ ਕੋਈ ਗੱਲ ਨਹੀਂ ਸੁਣੀ ਤੁਹਾਡੀ?
ਨਾ ਜੀ, ਕੁਛ ਨਹੀਂ ਹੋਇਆ ਜੀ।
ਅੱਜ ਆਏ ਸੀਗੇ ਕੋਈ ਅਧਿਕਾਰੀ?
ਅੱਜ ਕੋਈ ਆਇਆ ਤਾਂ ਨਹੀਂ ਜੀ ਉਰੇ, ਬਸ ਉਹ ਆਏ ਸਨ ਉਹ ਪਟਵਾਰੀ ਆਏ ਨੇ ਹੁਣ ਜੀ। ਹਾਂਜੀ, ਉਹ ਦੇਖਦੇ ਆ ਕੀ ਕਰ ਰਹੇ ਨੇ।
ਤੇ ਨਗਰ ਕੌਂਸਲ ਵੱਲੋਂ ਕੋਈ ਨਹੀਂ ਆਇਆ ਕਿ ਆਇਆ ਸੀ ਕੋਈ?
MC ਆਇਆ ਹੋਇਆ ਜੀ ਉਰੇ ਸਾਡੇ ਮੁਹੱਲੇ ਦਾ ਜੀ।
ਜਿਹੜਾ ਤੁਹਾਡੇ ਵਾਰਡ ਦਾ ਐਮਸੀ ਤਾਂ ਆਏ ਨੇ, ਤੇ ਨਗਰ ਕੌਂਸਲ ਦਾ ਕੋਈ ਨਹੀਂ ਆਇਆ ਕੋਈ ਬੰਦਾ?
ਨਾ ਜੀ, ਅਜੇ ਤੱਕ ਤਾਂ ਕੋਈ ਆਇਆ ਨਹੀਂ।
ਕੀ ਮੰਗ ਕਰਦੇ ਹੋ?
ਬਸ ਸਾਡੀ ਛੱਤ ਪੈ ਜਾਏ ਜੀ ਦੁਬਾਰਾ।
ਕਹਿਣਾ ਚਾਹੁੰਦੇ ਹੋ?
ਅਸੀਂ ਇਹ ਕਹਿਣਾ ਚਾਹੁੰਦੇ ਹਾਂ, ਅਸੀਂ ਪਲਾਓ ਭਰੇ ਹੋਏ ਸੀ ਕਾਗਜ਼ ਜੇ, 2 ਸਾਲ ਹੋ ਗਏ ਨੇ, ਸਾਨੂੰ ਕਿਸੇ ਨੇ ਕੋਈ ਸੁਣਾਈ ਨਹੀਂ ਕਰੀ ਹੈਗੀ। ਹੁਣ ਸਾਡਾ ਕੱਚਾ ਮਕਾਨ ਸੀ ਬਾਲਿਆਂ ਵਾਲਾ। ਅਸੀਂ ਹੁਣ ਇਹ ਚਾਹੁੰਦੇ ਹਾਂ ਸਾਨੂੰ ਕੋਈ ਪੈਸੇ ਮਿਲ ਜਾਣ, ਮਦਦ ਮਿਲ ਜੇ, ਸਾਡਾ ਮਕਾਨ ਬਣ ਜੇ।
ਤੇ ਜਿਹੜੀ 2 ਸਾਲ ਹੋ ਗਏ ਤੁਹਾਡੀ ਫਾਈਲ ਅਪਲਾਈ ਕੀਤੀ ਨੂੰ ਦੱਸਿਆ ਤੁਸੀਂ ਨੇ, ਕੋਈ ਦਫ਼ਤਰ ਗਏ ਤੁਸੀਂ ਗੇੜੇ ਗੂੜੇ?
ਗਏ ਸੀ, ਹਾਂਜੀ ਗਏ, ਕਿਸੇ ਨੇ ਕੋਈ ਗੱਲ ਨਹੀਂ ਖੋਲੀ ਹੈਗੀ, ਕੋਈ ਆਇਆ ਨਹੀਂ ਮੁੜ ਕੇ, ਕੋਈ ਨਹੀਂ ਆਇਆ ਉਰੇ।
ਤੇ ਅੱਜ ਕੋਈ ਆਏ ਸੀਗੇ ਜਿਵੇਂ ਕਿ ਵੀ ਮਕਾਨ ਹੀ ਗਿਰਿਆ ਹੁਣ?
ਨਾ ਜੀ ਨਹੀਂ, ਅੱਜ ਕੋਈ ਨਹੀਂ, ਉੱਧਰੋਂ ਕੋਈ ਨਹੀਂ ਆਇਆ ਹੈਗਾ ਬਸ।
ਦਾਨੀ ਸੱਜਣਾਂ ਨੂੰ, ਸਾਰੇ ਦਾਨੀ ਸੱਜਣਾਂ ਨੂੰ, ਸਮਾਣਾ ਵਾਸੀਆਂ ਨੂੰ ਹੱਥ ਜੋੜ ਕੇ ਬੇਨਤੀ ਹੈ, ਇਸ ਪਰਿਵਾਰ ਦੀ ਜਿੰਨੀ ਹੋ ਸਕੇ ਮਦਦ ਕੀਤੀ ਜਾਵੇ ਤਾਂ ਕਿ ਇਹ ਹੁਣ ਘਰੋਂ ਬੇਘਰ ਹੋ ਚੁੱਕੇ ਨੇ ਦੋ ਪਰਿਵਾਰ। ਇਹਨਾਂ ਦਾ ਰਹਿਣ ਬਸੇਰਾ ਬਣ ਜਾਏਗਾ ਆਪਣੀ ਸਹਾਇਤਾ ਨਾਲ। ਅਸੀਂ ਵੀ ਲੱਗੇ ਹੋਏ ਆ ਇਹਨਾਂ ਦੀ ਸਹਾਇਤਾ ਕਰਨ ਨੂੰ, ਤੁਸੀਂ ਵੀ ਕੁਛ ਨਾ ਕੁਛ ਜਿੰਨਾ ਵੀ ਹੋ ਸਕਦਾ ਇਹਨਾਂ ਦੀ ਸਹਾਇਤਾ ਜ਼ਰੂਰ ਕਰੋ।
ਧੰਨਵਾਦ ਜੀ।
ਧੰਨਵਾਦ।
ਹੈਲੋ, ਮੈਂ ਸਮਾਣਾ ਵਾਸੀ ਜੀ, ਤੁਹਾਡਾ ਭਰਾ ਤਰੁਣ ਕੁਮਾਰ। ਇੱਕ ਗੜ੍ਹ ਮਹੱਲੇ ਦੇ ਵਿੱਚ ਮਕਾਨ ਢਹਿਆ ਹੋਇਆ ਹੈ। ਕੋਈ ਵੀ ਦਾਨੀ ਸੱਜਣ ਜਿਹੜਾ ਵੱਧ ਤੋਂ ਵੱਧ ਕੇ ਆਪਣਾ ਸਹਿਯੋਗ ਲਾ ਕੇ ਕਿਸੇ ਦਾ ਮਕਾਨ ਢਹੇ ਦੇ ਵਿੱਚ ਸਹਿਯੋਗ ਕਰੋ। ਆਪਾਂ ਬਹੁਤ ਬੰਦੇ ਹੈਗੇ ਆ ਸ਼ਹਿਰ ਦੇ ਵਿੱਚ, ਬਹੁਤ ਵੱਡਾ ਮੈਜੋਰਟੀ ਆ ਆਪਣੇ ਸ਼ਹਿਰ ਦੇ ਵਿੱਚ, ਬਹੁਤ ਆਪਣੇ ਕੋਲ ਸੰਸਥਾਵਾਂ ਨੇ। ਕਿਸੇ ਕੋਲ ਵੀ ਕਿਸੇ ਵੀ ਹੈਲਪ ਦੀ ਤਰ੍ਹਾਂ ਆਪਾਂ ਹੈਲਪ ਕਰੀਏ ਤਾਂ ਬਹੁਤ ਬਹੁਤ ਧੰਨਵਾਦ ਹੋਏਗਾ ਤੁਹਾਡਾ ਜੀ।
ਧੰਨਵਾਦ ਜੀ।
ਬਸ ਠੀਕ ਹੈ, ਬਸ ਅਸੀਂ ਹੁਣ ਜਮ੍ਹਾਂ ਕਰਵਾ ਦਿੰਦੇ ਹਾਂ, ਅਸੀਂ ਜਾ ਰਹੇ ਹਾਂ ਸਿੱਧਾ।
ਪਟਵਾਰੀ ਸਾਹਿਬ, ਕਿਵੇਂ ਇਹਨਾਂ ਦੇ ਕੋਈ ਰਿਪੋਰਟ ਵਗੈਰਾ ਤਿਆਰ ਕੀਤੀ ਹੈ ਜਾਂ ਕੁਛ ਇਹਨਾਂ ਦੇ ਮੁਆਵਜ਼ੇ ਬਾਰੇ ਕੋਈ ਗੱਲ?
ਹਾਂਜੀ, ਸਾਨੂੰ ਰਿਪੋਰਟ ਮਿਲੀ ਸੀ ਜੀ, ਰਾਤ ਬਰਸਾਤ ਕਰਕੇ ਇਹਨਾਂ ਦਾ ਮਕਾਨ ਗਿਰ ਗਿਆ ਜੀ।
ਜੀ।
ਤੇ ਅਸੀਂ ਇਹਦੇ ਬਾਰੇ ਇਹਨਾਂ ਨੇ ਦਰਖਾਸਤ ਸਾਨੂੰ ਦੇਤੀ ਜੀ, ਉਹਦੇ ਮੁਤਾਬਕ ਅਸੀਂ ਸਾਰੀ ਰਿਪੋਰਟ ਤਿਆਰ ਕਰ ਲਈ। ਐਮਸੀ ਸਾਹਿਬ ਸਾਡੇ ਨਾਲ ਨੇ, ਗੁਆਂਢੀ ਨਾਲ ਨੇ, ਪ੍ਰਾਪਰਟੀ ਨਾਲ ਹੈ ਜੀ।
ਤੇ ਉਹ ਅਸੀਂ ਰਿਪੋਰਟ ਹੁਣ ਤਹਿਸੀਲਦਾਰ ਸਾਹਿਬ ਨੂੰ ਜਮ੍ਹਾਂ ਕਰਵਾ ਰਹੇ ਹਾਂ ਵੀ ਇਹਨਾਂ ਨੂੰ ਜਿੰਨਾ ਹੋ ਸਕਦਾ ਵੱਧ ਤੋਂ ਵੱਧ ਮੁਆਵਜ਼ਾ ਦਿੱਤਾ ਜਾਵੇ।
ਤੇ ਸਾਡੀ ਵੀ ਬੇਨਤੀ ਹੈ ਤੇ ਮਹੱਲਾ ਵਾਸੀ ਸਾਰੇ ਤੁਹਾਡੇ ਨਾਲ ਹੀ ਨੇ ਕਿ ਵੀ ਜਲਦੀ ਤੋਂ ਜਲਦੀ ਜਿੰਨਾ ਹੋ ਸਕਦਾ ਹੈ।
ਹਾਂਜੀ ਹਾਂ, ਅਸੀਂ ਤਾਂ ਦੇਖੋ ਹੁਣ ਨਾਲ ਦੀ ਨਾਲ ਜਾ ਰਹੇ ਹਾਂ ਜੀ ਸਿੱਧਾ ਤਹਿਸੀਲ ਦੇ ਵਿੱਚ, ਤਹਿਸੀਲਦਾਰ ਸਾਹਿਬ ਨੂੰ ਰਿਪੋਰਟ ਜਮ੍ਹਾਂ ਕਰਾਵਾਂਗੇ, ਉੱਥੋਂ ਦੀ ਐਸਡੀਐਮ ਸਾਹਿਬ ਕੋਲ ਜਾਏਗੀ ਤੇ ਉਹ ਮਤਲਬ ਜੋ ਵੀ ਉਹਨਾਂ ਕੋਲ ਸਰਕਾਰ ਦੀ ਹਦਾਇਤਾਂ ਮੁਤਾਬਕ ਹੋਊਗਾ।
ਜੀ, ਕਿ ਵੀ ਜੋ ਤੁਹਾਡਾ ਪ੍ਰੋਟੋਕੋਲ ਹੈ ਤੇ ਜੋ ਵੀ ਤੁਹਾਡਾ ਪ੍ਰੋਟੋਕੋਲ ਤੁਸੀਂ ਬੈਟਰ ਜਾਣਦੇ ਹੋ ਕਿ ਵੀ ਜਲਦੀ ਕਰਾ ਦਿਓ, ਪਲੀਜ਼ ਰਿਕੁਐਸਟ ਹੈ।
ਹਾਂਜੀ ਹਾਂ, ਬਿਲਕੁਲ ਜੀ ਬਿਲਕੁਲ, ਅਸੀਂ ਆਪ ਤੁਹਾਡੇ ਨਾਲ ਆ ਸਾਰੇ।
ਧੰਨਵਾਦ ਜੀ, ਧੰਨਵਾਦ।
ਚਲੋ ਚਲੋ ਚਲੋ।
ਦੇਖ ਸਕਦੇ ਹੋ ਜਿਹੜਾ ਕੱਲ ਬਾਰਿਸ਼ ਪਈ ਹੈ, ਕਿੰਨੀ ਕੁ ਬਾਰਿਸ਼ ਪਈ ਹੈ ਸਭ ਨੇ ਦੇਖਿਆ ਹੀ ਹੈ, ਪਤਾ ਹੀ ਹੈ। ਤੇ ਹੁਣ ਅਸੀਂ ਇਸ ਟਾਈਮ ਗੜ੍ਹ ਮਹੱਲੇ ਦੇ ਵਿੱਚ ਖੜ੍ਹੇ ਹਾਂ ਤੇ ਇਹ ਪਰਿਵਾਰ ਦਾ ਕਹਿਣਾ ਹੈ ਕਿ ਵੀ 2 ਸਾਲ ਹੋ ਗਏ ਫਾਈਲ ਅਪਲਾਈ ਕੀਤੀ ਨੂੰ ਤੇ ਇਹਨਾਂ ਨੇ ਬਥੇਰੇ ਗੇੜੇ ਮਾਰੇ, ਦਫ਼ਤਰ ਦੇ ਵਿੱਚ ਵੀ ਬਥੇਰੀ ਵਾਰ ਗਏ ਨੇ, ਪਰ ਕਿਸੇ ਅਧਿਕਾਰੀ ਨੇ ਇਹਨਾਂ ਦੀ ਕੋਈ ਗੱਲ ਨਹੀਂ ਸੁਣੀ, ਕੋਈ ਬਾਤ ਨਹੀਂ ਸੁਣੀ। ਤੇ ਇਹਨਾਂ ਦਾ ਕਹਿਣਾ ਹੈ ਕਿ ਵੀ ਦੇਖ ਸਕਦੇ ਹੋ ਜਿਹੜਾ ਵਿਚਾਰਾ ਬਹੁਤ ਗਰੀਬ ਪਰਿਵਾਰ ਸੀਗਾ ਤੇ ਸਾਰਾ ਸਮਾਨ ਵੀ ਜਿੰਨਾ ਕੁ ਸੀਗਾ ਉਹ ਵੀ ਟੁੱਟ ਭੱਜ ਗਿਆ ਸਮਾਨ, ਤੇ ਸਮਾਨ ਵੀ ਸਾਰਾ ਖਰਾਬ ਹੋ ਗਿਆ ਜਿਹੜਾ ਸਮਾਨ ਸੀ ਇਹਨਾਂ ਦੇ ਘਰ ਦਾ। ਤੇ ਹੁਣ ਇਹੀ ਮੰਗ ਕਰਦੇ ਆ ਕਿ ਵੀ ਜਿਹੜੀ 2 ਸਾਲ ਤੋਂ ਜਿਹੜੇ ਅਧਿਕਾਰੀ ਇਹਦੀ ਫਾਈਲ ਦੱਬੀ ਬੈਠੇ ਸੀਗੇ, ਕੀ ਕਾਰਨ ਰਹੇ ਉਹ ਫਾਈਲ ਦੱਬ ਕੇ ਬੈਠੇ ਸੀਗੇ, ਕਿਹੜੀ ਗੱਲ ਤੋਂ? ਇਹਨਾਂ ਦਾ ਕੇਂਦਰ ਸਰਕਾਰ ਵੱਲੋਂ ਸਕੀਮ ਹੈ ਕਿ ਹਰ ਘਰ ਨੂੰ ਪੱਕਾ ਕੀਤਾ ਜਾਵੇਗਾ, ਪਰ ਕਿਹੜੇ ਕਾਰਨ ਰਹੇ ਜਿਹੜੇ ਕਿ ਵੀ ਇਹ 2 ਸਾਲ ਤੋਂ ਗੇੜੇ ਤੇ ਗੇੜੇ ਮਾਰਦੇ ਪਏ ਨੇ, ਪਰ ਕਿਸੇ ਨੇ ਕੋਈ ਇਹਨਾਂ ਦੀ ਬਾਂਹ ਨਹੀਂ ਫੜੀ। ਹੁਣ ਇੱਥੇ ਆਹ ਵੀ ਕਹਿਣਾ ਬਣਦਾ ਹੈ ਕਿ ਵੀ ਜੇ ਪ੍ਰਮਾਤਮਾ ਦਾ ਸ਼ੁਕਰ ਹੈ, ਜੇ ਕੋਈ ਨੁਕਸਾਨ ਹੋ ਜਾਂਦਾ ਇਹਦਾ ਜ਼ਿੰਮੇਵਾਰ ਕੌਣ ਸੀ, ਕੌਣ ਇਹਦਾ ਜ਼ਿੰਮੇਵਾਰ ਸੀ? ਦੇਖੋ ਇਹਨਾਂ ਦਾ ਕਹਿਣਾ ਹੈ ਕਿ ਵੀ ਬਥੇਰੇ ਅਸੀਂ ਦਫ਼ਤਰਾਂ ਦੇ ਵਿੱਚ ਵੀ ਗੇੜੇ ਮਾਰੇ, ਪਰ ਸਾਡੀ ਕਿਸੇ ਨੇ ਕੋਈ ਬਾਂਹ ਨਹੀਂ ਫੜੀ। ਨਗਰ ਕੌਂਸਲ ਦੇ ਅਧਿਕਾਰੀਆਂ ਨੂੰ ਬੇਨਤੀ ਹੈ, ਇਹੋ ਜਿਹੇ ਪਰਿਵਾਰ ਦੀ ਤੁਸੀਂ ਬਾਂਹ ਫੜੋ, ਸਮਕਾ ਇਹਨਾਂ ਦੀ ਪਹਿਲ ਦੇ ਆਧਾਰ ਤੇ ਕੰਮ ਕਰੋ। ਜਿਹੜੀ ਤੁਹਾਡੇ ਤੋਂ 2-2 ਸਾਲਾਂ ਤੋਂ ਫਾਈਲਾਂ ਪਈਆਂ ਨੇ ਤੇ ਜਿਹੜੇ ਵਿਚਾਰੇ ਇਹਨਾਂ ਦੀਆਂ ਚੱਪਲਾਂ ਵੀ ਘਸ ਗਈਆਂ ਨੇ ਗੇੜੇ ਮਾਰ-ਮਾਰ ਕੇ। ਇਹਨਾਂ ਦਾ ਕਹਿਣਾ ਕਿਸੇ ਨੇ ਅਧਿਕਾਰੀ ਨੇ ਸਾਡੀ ਕੋਈ ਗੱਲ ਨਹੀਂ ਸੁਣੀ। ਦੇਖ ਸਕਦੇ ਹੋ ਇੱਧਰਲਾ ਹਿੱਸਾ ਵੀ ਗਿਰਨ ਵਾਲਾ ਹੈ, ਕਿਸੇ ਵੀ ਟਾਈਮ ਕੋਈ ਵੀ ਨੁਕਸਾਨ ਹੋ ਸਕਦਾ ਹੈ। ਇਹ ਨੁਕਸਾਨ ਹੋਣ ਤੋਂ ਪਹਿਲਾਂ ਪਹਿਲਾਂ ਚਾਹੀਦਾ ਕਿ ਵੀ ਇਹਦੀ ਕਿਸੇ ਨਾ ਕਿਸੇ ਪਾਸੋਂ ਕੋਈ ਸਾਰ ਲੈ ਕੇ ਇਹਨਾਂ ਦੇ ਕੰਮ ਨੂੰ ਬਣਦਾ ਕੀਤਾ ਜਾਵੇ, ਤਾਂ ਜੋ ਇਹਨਾਂ ਦਾ ਕੋਈ ਅਸ਼ਿਆਨਿਆ ਇੱਕ ਛੱਤ ਢੱਕਣ ਦਾ ਜਿਹੜਾ ਇਹਨਾਂ ਦਾ ਗੁਜ਼ਾਰਾ ਬਣਿਆ ਰਹੇ। ਪਰ ਦੇਖਦੇ ਹਾਂ ਹੁਣ ਨਗਰ ਕੌਂਸਲ ਦੇ ਅਧਿਕਾਰੀ ਇਸ ਪਾਸੇ ਕਦੋਂ ਔਰ ਕਿੰਨਾ ਕੁ ਧਿਆਨ ਦਿੰਦੇ ਨੇ, ਇਹ ਤਾਂ ਸਮਾਂ ਹੀ ਦੱਸੇਗਾ।